ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। immigration ਮੰਤਰੀ marc miller ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਸੰਯੁਕਤ ਰਾਜ ਅਮਰੀਕਾ ਦੇ ਨਾਲ ਕੰਮ ਕਰਨ ਲਈ ਤਿਆਰ ਹੈ, ਕਿਉਂਕਿ ਇਹ immigration ਤੇ ਕਾਰਵਾਈ ਕਰਨ ਲਈ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਾਅਦਿਆਂ ਨੂੰ ਲਾਗੂ ਕਰਦੀ ਹੈ, ਪਰ ਉਹ ਚਾਹੁੰਦਾ ਹੈ ਕਿ ਕੈਨੇਡਾ ਆਉਣ ਦੀ ਉਮੀਦ ਰੱਖਣ ਵਾਲੇ ਕੋਈ ਵੀ ਅਜਿਹਾ ਕਾਨੂੰਨੀ ਤੌਰ ਤੇ ਨਾ ਕਰੇ। ਆਟਵਾ ਪਿਛਲੇ ਹਫ਼ਤੇ ਅਮਰੀਕੀ ਚੋਣਾਂ ਤੋਂ ਵਿਰੋਧੀ ਸੰਸਦ ਮੈਂਬਰ, ਕਿਊਬਕ ਪ੍ਰੀਮੀਅਰ ਅਤੇ immigration ਵਕੀਲਾਂ ਦੇ ਦਬਾਅ ਹੇਠ ਹੈ, ਜੋ ਉਹਨਾਂ ਦੀ ਚਿੰਤਾਵਾਂ ਦਾ ਜਵਾਬ ਦਿੱਤਾ ਜਾ ਸਕੇ। ਲੱਖਾਂ ਲੋਕਾਂ ਨੂੰ ਦੇਸ਼ ਨਿਕਾਲੇ ਦੇਣ ਦੀ ਮਿਸਟਰ ਟਰੰਪ ਦੀ ਯੋਜਨਾ ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਦੀ ਆਮਦ ਵੱਲ ਲੈ ਜਾਵੇਗੀ। ਮਿਸਟਰ ਮਿਲਰ ਨੇ ਦਾ ਗਲੋਬਲ ਐਂਡ ਮੇਲ ਨੂੰ ਦੱਸਿਆ ਕਿ ਕੋਈ ਵੀ ਦਾਅਵੇ ਕਿ ਆਉਣ ਵਾਲੇ ਰਾਸ਼ਟਰਪਤੀ ਦੀਆਂ ਯੋਜਨਾਵਾਂ ਕੈਨੇਡਾ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ, ਅਟਕਲਾਂ ਨੇ। ਅਸੀਂ ਹਮੇਸ਼ਾ ਰਾਸ਼ਟਰੀ ਹਿੱਤ ਵਿੱਚ ਕੰਮ ਕਰਦੇ ਤੇ ਕੰਮ ਕਰਦੇ ਰਹਾਂਗੇ। ਇਹ ਉਹ ਉਪਾਅ ਨੇ ਜੋ ਅਸੀਂ ਕਰਨ ਲਈ ਅੱਗੇ ਵਧ ਰਹੇ ਹਾਂ, ਚਾਹੇ ਨਵੇਂ ਪ੍ਰਸ਼ਾਸਨ ਦੁਆਰਾ ਕੋਈ ਵੀ ਫੈਸਲਾ ਲਿਆ ਜਾਵੇ, ਪਰ ਇਹ ਯਕੀਨੀ ਬਣਾਉਣਾ ਕਿ ਸਾਡੀ ਸਰਹੱਦਾਂ ਸੁਰੱਖਿਅਤ ਨੇ। ਜੋ ਲੋਕ ਕੈਨੇਡਾ ਆ ਰਹੇ ਨੇ, ਉਹ ਅਜਿਹਾ ਕਰਦੇ ਨੇ ਨਿਯਮਤ ਮਾਰਗ ਅਤੇ ਅਸਲੀਅਤ ਇਹ ਹੈ ਕਿ ਇੱਥੇ ਹਰ ਕਿਸੇ ਦਾ ਸਵਾਗਤ ਨਹੀਂ ਹੈ। ਮਿਸਟਰ ਟਰੰਪ ਨੇ ਚੋਣ ਮੁਹਿੰਮ ਦੌਰਾਨ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਦੇ ਅਮਰੀਕੀ ਇਤਿਹਾਸ ਵਿੱਚ ਸਭ ਤੋਂ ਵੱਡਾ ਦੇਸ਼ ਨਿਕਾਲੇ ਦਾ ਵਾਅਦਾ ਕੀਤਾ ਸੀ। ਅਮਰੀਕਾ ਵਿੱਚ ਅੰਦਾਜ਼ਨ ਗਿਆਰਾਂ ਮਿਲੀਅਨ ਗੈਰ ਕਾਨੂੰਨੀ ਦਸਤਾਵੇਜ਼ੀ ਪ੍ਰਵਾਸੀ ਰਹਿ ਰਹੇ ਨੇ। ਸਟੀਫਨ ਮਿਲਰ, ਜੋ immigration ਦੇ ਸਖਤ ਰੁਖ ਅਪਣਾਉਂਦੇ ਤੋਂ ਮਿਸਟਰ ਟਰੰਪ ਦੀ ਨੀਤੀ ਅਤੇ ਉਪ ਮੁਖੀ ਬਣਨ ਦੀ ਉਮੀਦ। ਸੋਮਵਾਰ ਨੂੰ ਸ਼੍ਰੀਮਾਨ ਟਰੰਪ ਦੇ ਆਉਣ ਵਾਲੇ ਸਰਹੱਦੀ ਜ਼ਾਰ ਟੌਮ ਹੋਮ ਨੇ ਕਿਹਾ ਹੈ ਕਿ ਪ੍ਰਸ਼ਾਸਨ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਲਈ ਤਰਜੀਹ ਦੇਵੇਗਾ, ਜੋ ਸੁਰੱਖਿਆ ਤੇ ਜਨਤਕ ਸੁਰੱਖਿਆ ਦੇ ਖਤਰਾ ਪੈਦਾ ਕਰ ਰਹੇ ਨੇ। ਕਿਊਬਕ ਦੇ ਪ੍ਰੀਮੀਅਰ ਫਰੈਂਕੋਇਸ ਲੇਗੋਟ ਨੇ ਬਲਾਕ ਕਿਊਬਿਕਸ ਲੀਡਰਸ ਈਵਸ ਫਰੈਂਕੋਇਸ ਬਲੈਚੇਟ ਦੀ ਸ਼ਰਨ ਦੇ ਦਾਅਵਿਆਂ ਕਰਨ ਲਈ ਪ੍ਰਾਂਤ ਵਿੱਚ ਦੇਸ਼ ਨਿਕਾਲੇ ਸਟ੍ਰੀਮਿੰਗ ਦਾ ਸਾਹਮਣਾ ਕਰ ਰਹੇ ਲੋਕਾਂ ਬਾਰੇ ਚਿੰਤਾ ਜ਼ਾਹਰ ਕੀਤੀ ਹੈ। ਆਰ ਸੀ ਐਮ ਪੀ ਨੇ ਪਿਛਲੇ ਹਫ਼ਤੇ ਦਾ ਗਲੋਬਲ ਨੂੰ ਦੱਸਿਆ ਕਿ ਸੰਯੁਕਤ ਰਾਜ ਤੋਂ ਪ੍ਰਵਾਸੀ ਦੀ ਆਮਦ ਦੇ ਮਾਮਲੇ ਵਿੱਚ ਉਹਨਾਂ ਕੋਲ ਯੋਜਨਾਵਾਂ ਨੇ। ਸੋਮਵਾਰ ਨੂੰ ਕਈ immigration ਵਕੀਲਾਂ ਨੇ ਆਟਵਾ ਨੂੰ ਇੱਕ ਨੀਤੀ ਬਦਲਣ ਦੀ ਅਪੀਲ ਕੀਤੀ, ਜੋ ਅਮਰੀਕਾ ਤੋਂ ਭੱਜਣ ਵਾਲੇ ਪ੍ਰਵਾਸੀਆਂ ਨੂੰ ਇੱਥੇ ਸ਼ਰਨ ਦੇਣ ਦਾ ਦਾਅਵਾ ਕਰਨ ਦੀ ਇਜਾਜ਼ਤ ਦਿੰਦੀ ਹੈ, ਜੇਕਰ ਉਹ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਦੇ ਨੇ ਅਤੇ ਦੋ ਹਫ਼ਤਿਆਂ ਦੇ ਲਈ ਅਧਿਕਾਰੀਆਂ ਤੋਂ ਬਚ ਵੀ ਜਾਂਦੇ ਨੇ। ਤਾਂ ਦੋ ਹਜ਼ਾਰ ਸਤਾਰਾਂ ਦੇ ਪਹਿਲੇ ਟਰੰਪ ਪ੍ਰਸ਼ਾਸਨ ਵੱਲੋਂ ਅਮਰੀਕਾ ਤੋਂ ਭੱਜਣ ਵਾਲੇ ਹਿਤੈਸ਼ੀ ਵਾਸੀਆਂ ਲਈ ਅਸਥਾਈ ਤੌਰ ਤੇ ਸੁਰੱਖਿਅਤ ਦਰਜੇ ਨੂੰ ਖਤਮ ਕਰਨ ਤੋਂ ਬਾਅਦ ਹੈਤੀ ਦੇ ਲੋਕ ਅਮਰੀਕਾ ਤੋਂ ਕੈਨੇਡਾ ਆਏ ਸਨ। ਨੀਤੀ ਨੇ ਕਿਊਬਕ ਵਿੱਚ ਅਨਿਯਮਤ ਰੋਕਸਹੈਮਸ ਬਾਰਡਰ ਰੋਡ ਬਾਰਡਰ ਕ੍ਰਾਸਿੰਗ ਕਰਨ ਤੇ ਸ਼ਰਨ ਦੇ ਦਾਅਵੇ ਕਰਨ ਤੇ ਹੈਤੀ ਵਾਸੀਆਂ ਨੂੰ ਇੱਕ ਆਮਦ ਨੂੰ ਭੜਕਾ ਦਿੱਤਾ ਸੀ। ਅਮਰੀਕਾ ਨਾਲ ਗੱਲਬਾਤ ਤੋਂ ਬਾਅਦ ਸੇਫ ਥਰਡ ਕੰਟਰੀ ਐਗਰੀਮੈਂਟ ਨੂੰ ਸੋਧਿਆ ਗਿਆ ਅਤੇ ਦੋ ਹਜ਼ਾਰ ਤੇਈ ਵਿੱਚ ਰੌਕਸਮ ਰੋਡ ਨੂੰ ਬੰਦ ਕਰ ਦਿੱਤਾ ਗਿਆ। ਤਬਦੀਲੀਆਂ ਨੇ ਨਿਯਮਾਂ ਨੂੰ ਸਖਤ ਕਰ ਦਿੱਤਾ, ਪਰ ਕਿਸੇ ਵੀ ਵਿਅਕਤੀ ਨੂੰ ਅਮਰੀਕਾ ਤੋਂ ਗੈਰ ਕਾਨੂੰਨੀ ਤੌਰ ਤੇ ਕੈਨੇਡਾ ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਗਈ ਅਤੇ ਕੈਨੇਡਾ ਵਿੱਚ ਸ਼ਰਨਾਰਥੀ ਦਾਅਵਾ ਜੋ ਚੌਦਾਂ ਦਿਨ ਤੱਕ ਅਣਜਾਣ ਰਹੇ ਹਵਾਈ ਅੱਡੇ ਦੇ ਨਿਯਮਤ ਸੰਘੀ ਲਾਂਘਿਆਂ ਵਿੱਚੋਂ ਅਮਰੀਕਾ ਤੋਂ ਆਉਣ ਵਾਲੇ ਆਮ ਤੌਰ ਤੇ ਮੋੜ ਦਿੱਤੇ ਜਾਂਦੇ ਨੇ। ਵਕੀਲਾਂ ਨੇ ਚੇਤਾਵਨੀ ਦਿੱਤੀ, ਜੇਕਰ ਕੋਈ ਆਟਵਾ ਨੀਤੀ ਨੂੰ ਜਲਦ ਨਹੀਂ ਬਦਲਦਾ, ਮਿਸਟਰ ਟਰੰਪ ਦੁਆਰਾ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਲੋਕਾਂ ਦੀ ਰਿਕਾਰਡ ਗਿਣਤੀ ਕੈਨੇਡਾ ਵਿੱਚ ਜਾਣ ਦੀ ਕੋਸ਼ਿਸ਼ ਕਰੇਗੀ, ਜਿੱਥੇ ਉਹ ਆਪਣੇ ਦਾਅਵਿਆਂ ਦੀ ਪ੍ਰਤੀਕਿਰਿਆ ਹੋਣ ਦੀ ਉਡੀਕ ਕਰਦੇ ਨੇ, ਵਰਕ ਵਰਕ ਪਰਮਿਟ ਅਤੇ ਸਿਹਤ ਸੰਭਾਲ ਲਈ ਯੋਗ ਹੋ ਸਕਦੇ ਨੇ। ਵਿਨੀਪੈਗ ਸ਼ਰਨਾਰਥੀ ਅਤੇ immigration ਵਕੀਲ ਡੇਵਿਡ ਮੈਟਾਸ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਹੁਣ ਬਾਈਡਨ ਪ੍ਰਸ਼ਾਸਨ ਨਾਲ ਗੱਲ ਕਰੋ, ਇਸ ਤੋਂ ਪਹਿਲਾਂ ਕਿ ਮਿਸਟਰ ਟਰੰਪ ਜਨਵਰੀ ਵਿੱਚ ਅਹੁਦਾ ਸੰਭਾਲਣ ਤੋਂ ਪਹਿਲਾਂ ਸਮਝੌਤੇ ਨੂੰ ਬਦਲਣ ਬਾਰੇ। ਉਸ ਨੇ ਕਿਹਾ ਕਿ ਚੌਦਾਂ ਦਿਨਾਂ ਦੀ ਵਿਵਸਥਾ ਤਸਕਰਾਂ ਨੂੰ ਸਿਸਟਮ ਨੂੰ ਘੇਰਨ ਲਈ ਇੱਕ ਪ੍ਰੇਰਨਾ ਹੈ। ਫੈਡਰਲ ਸਰਕਾਰ ਅਤੇ ਪ੍ਰੋਵਿੰਸ ਸਥਾਈ ਤੌਰ ਤੇ ਹੋਟਲਾਂ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਠਹਿਰਾ ਰਹੇ ਨੇ ਅਤੇ ਸ਼ਹਿਰਾਂ ਵਿੱਚ ਪਨਾਹਗਾਰਾਂ ਨੂੰ ਕਹਿਣਾ ਕਿ ਬਿਸਤਰੇ ਲੱਭਣ ਤੇ ਸਖਤ ਦਬਾਅ ਪਾਇਆ ਜਾ ਸਕਦਾ ਹੈ। ਵੈਨਕੂਵਰ ਦੇ immigration ਵਕੀਲ ਰਿਚਰਡ ਕੁਰਲੈਂਡ ਨੇ ਰਾਸ਼ਟਰਪਤੀ ਚੋਣਾਂ ਤੋਂ ਬਾਅਦ ਅਮਰੀਕਾ ਤੇ ਦੋ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਗੈਰ ਦਸਤਾਵੇਜ਼ ਪ੍ਰਵਾਸੀਆਂ ਦੀ ਗਿਣਤੀ ਵਿੱਚ ਵਾਧੇ ਦੀ ਚੇਤਾਵਨੀ ਦਿੱਤੀ ਹੈ। ਉਸ ਨੇ ਆਟਵਾ ਨੂੰ ਅਪੀਲ ਕੀਤੀ ਹੈ ਕਿ ਗੈਰ ਕਾਨੂੰਨੀ ਨਾਲ ਢੰਗ ਦੇ ਨਾਲ ਸਰਹੱਦ ਪਾਰ ਕਰਨ ਦੀ ਪ੍ਰੇਰਨਾ ਨੂੰ ਹਟਾਵੇ ਅਤੇ ਸਮਝੌਤੇ ਨੂੰ ਬਦਲ ਕੇ ਕੈਨੇਡਾ ਤੋਂ ਟ੍ਰੈਪੋਲੀਨ ਦੇਵੇ ਜਾਂ ਤਾਂ ਜੋ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਤੋਂ ਪਾਰ ਕਰਨ ਵਾਲੇ ਲੋਕ ਦੇਸ਼ ਦੇ ਅੰਦਰ ਸ਼ਰਨ ਦਾ ਦਾਅਵਾ ਨਾ ਕਰ ਸਕਣ। ਰਾਸ਼ਟਰਪਤੀ ਟਰੰਪ ਸੰਭਾਵਿਤ ਤੌਰ ਤੇ ਅਪਰਾਧੀਆਂ ਨੂੰ ਹਟਾਉਣ ਲਈ ਪਿੱਛਾ ਕਰਨਗੇ। ਇਸ ਦਾ ਮਤਲਬ ਇਹ ਖਾਸ ਤੌਰ ਤੇ ਕੈਨੇਡਾ ਵਿੱਚ ਪਨਾਹ ਮੰਗਣ ਵਾਲੇ ਜ਼ਿਆਦਾ ਪ੍ਰੇਰਿਤ ਹੋਣਗੇ। ਟੋਰਾਂਟੋ ਵਿੱਚ ਗਾਰਸਨ immigration ਲਾਅ ਦੇ ਮੈਨੇਜਮੈਂਟ ਪਾਰਟਨਰ ਨੇ ਵੀ ਇਹ ਗੱਲ ਆਖੀ ਹੈ ਕਿ ਅਮਰੀਕਾ ਦੀਆਂ ਚੋਣਾਂ ਤੋਂ ਬਾਅਦ ਕੈਨੇਡਾ ਦੇ ਤਰੀਕੇ ਬਾਰੇ ਪੁੱਛਣ ਅਤੇ ਅਮਰੀਕਾ ਦੇ ਲੋਕ ਉਹਨਾਂ ਨੂੰ ਫੋਨ ਕਰਕੇ ਇਸ ਗੱਲ ਬਾਰੇ ਵੀ ਜਾਣਕਾਰੀ ਇਕੱਤਰ ਕਰ ਰਹੇ ਨੇ। ਉਸਨੇ ਭਵਿੱਖਬਾਣੀ ਕੀਤੀ ਹੈ ਕਿ ਗੈਰ ਕਾਨੂੰਨੀ ਤੌਰ ਤੇ ਪਾਰ ਕਰਨ ਵਾਲੇ ਲੋਕ ਖਾਸ ਕਰਕੇ ਭਿਆਨਕ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਵੇਗਾ, ਜੋ ਲੋਕ ਤਸਕਰਾਂ ਨੂੰ ਸਰਹੱਦ ਪਾਰ ਕਰਨ ਲਈ ਭੁਗਤਾਨ ਕਰਨਗੇ ਅਤੇ ਫਿਰ ਰਿਹਾਇਸ਼ ਤੇ ਨੌਕਰੀਆਂ ਲੱਭਣ ਲਈ ਉਹ ਸੰਘਰਸ਼ ਕਰਨਗੇ। ਔਰ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਸਰਕਾਰ ਆਪਣੇ ਵੱਲੋਂ ਕੀ ਵੱਡੇ ਕਦਮ ਚੱਕਦੀ ਹੈ, ਜਦੋਂ ਕਿ ਰਿਹਾਇਸ਼ ਦੀ ਘਾਟ ਤੇ ਡਾਕਟਰਾਂ ਦੀ ਘਾਟ ਤੇ ਨਰਸਾਂ ਦੀ ਘਾਟ ਔਸਤਨ ਕੈਨੇਡੀਅਨ ਸੋਚ ਰਹੇ ਨੇ ਕਿ ਸਾਡੇ ਕੋਲ ਹੋਰ ਲੈਣ ਲਈ ਸਮਰੱਥਾ ਹੈ। ਉਸਨੇ ਆਖਿਆ, ਚਾਰ ਨਵੰਬਰ ਤੇ ਛੇ ਨਵੰਬਰ ਦੌਰਾਨ ਕਰਾਏ ਗਏ ਪੋਲ ਵਿੱਚ ਵੀਹ ਤੋਂ ਉੱਨੀ ਵਾਰ ਇਕੱਤੀ ਪਰਸੈਂਟ ਪਲੱਸ ਜਾਂ ਮਾਈਨਸ ਦੀ ਗਲਤੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।